ਬਾਜ਼ਾਰੋਂ ਲੈਣ ਦੀ ਬਜਾਏ ਜਿੰਨਾ ਤੁਸੀਂ ਪ੍ਰੋਡਕਟ ਆਪਦਾ ਘਰ ਦਾ ਯੂਜ਼ ਕਰਕੇ, ਘਰ ਦਾ ਤਿਆਰ ਕਰਕੇ ਪਾਓਗੇ, ਤੁਹਾਨੂੰ ਓਨਾ ਹੀ ਉਹ ਸਸਤਾ ਪਊਗਾ ਤੇ ਇਫੈਕਟਿਵ ਪਊਗਾ ਤੇ ਉਹਦੇ ਰਿਜ਼ਲਟ ਤੁਹਾਨੂੰ ਵਧੀਆ ਮਿਲਣਗੇ। ਕਿਉਂਕਿ ਜਿਹੜੀ ਬਾਜ਼ਾਰ ਤੋਂ ਚੀਜ਼ ਮਿਲਦੀ ਤੇ ਆਪਾਂ ਗੈਸ ਨਹੀਂ ਲਾ ਸਕਦੇ ਕਿ ਉਹਦੇ ਵਿੱਚ ਕੀ ਪਾਇਆ ਹੋਇਆ। ਤਾਂ ਲਾਈਕ ਹੁਣ ਬੱਕਰੀਆਂ ਦੇ ਆਪਾਂ ਅਗਰ ਸੁੱਕੇ ਚਾਰਿਆਂ ਦੀ ਗੱਲ ਕਰੀਏ, ਤਾਂ ਜਿਹੜੇ ਸੁੱਕੇ ਦੇ ਵਿੱਚ ਆ ਬੱਕਰੀ ਕੀ ਕੁਝ ਖਾ ਸਕਦੀ ਹੈ ਤੁਹਾਡੀ? ਤਾਂ ਜਿਵੇਂ ਕਿ ਤੁਹਾਨੂੰ ਬੱਕਰੀ ਦੇ ਫੇਵਰਟ ਜਿਹੜੇ ਚਾਰੇ ਮੰਨੇ ਜਾਂਦੇ ਆ, ਜਿਵੇਂ ਕਿ ਆਪਣਾ ਹੋ ਗਿਆ ਮੂੰਗੀ ਦਾ ਨੀਰਾ ਹੋ ਗਿਆ, ਮੂੰਗਫਲੀ ਦਾ ਨੀਰਾ ਹੋ ਗਿਆ ਔਰ ਗੁਆਰੇ ਦਾ ਨੀਰਾ ਹੋ ਗਿਆ। ਇਹ ਤਿੰਨ ਚਾਰ ਜਿਹੜੇ ਨੀਰੇ ਹੈਗੇ ਆ, ਬੱਕਰੀ ਬੜੇ ਇਹਦੇ ਸੁੱਕੇ ਨੀਰੇ ਚਾਰਿਆਂ ਦੇ ਵਿੱਚੋਂ, ਜਿਹੜੇ ਕਿ ਇਹਨੂੰ ਆਪਾਂ ਡਰਾਈ ਫੋਡਰ ਕਹਿ ਦਿੰਦੇ ਆ, ਇਹ ਇਹਦੇ ਬੈਸਟ ਮੰਨੇ ਜਾਂਦੇ ਆ। ਇਹਨਾਂ ਨੂੰ ਇਹ ਸਭ ਤੋਂ ਜ਼ਿਆਦਾ ਵੱਧ ਚਾਹ ਕੇ ਖਾਂਦੀ ਹੈ, ਮੂੰਗੀ ਦਾ ਨੀਰਾ, ਮੂੰਗਫਲੀ ਦਾ ਔਰ ਗੁਆਰੇ ਦਾ। ਇਹਨਾਂ ਤਿੰਨਾਂ ਤੁਹਾਨੂੰ ਕੋਈ ਵੀ ਅਵੇਲੇਬਲ ਹੁੰਦਾ, ਤੁਸੀਂ ਲੈ ਸਕਦੇ ਹੋ। ਔਰ ਉਸ ਤੋਂ ਬਾਅਦ ਅਗਰ ਆਪਾਂ ਹਰੇ ਚਾਰਿਆਂ ਦੀ ਗੱਲ ਕਰੀਏ, ਬੱਕਰੀ ਨੂੰ ਹਰੇ ਚਾਰੇ ਦੇ ਵਿੱਚ ਆਪਾਂ ਕੁਝ ਵੀ ਖਵਾ ਸਕਦੇ ਹਾਂ। ਜਿਵੇਂ ਕਿ ਤੁਹਾਡੇ ਸਾਹਮਣੇ ਜੰਤਰ ਬੀਜਿਆ ਪਿਆ ਹੈਗਾ, ਜੰਤਰ ਦਾ ਹੁਣ ਟਾਈਮ ਹੈ। ਅਗਰ ਬੱਕਰੇ ਨੂੰ ਇਹਦੇ ਵਿੱਚ ਗ੍ਰੇਜ਼ਿੰਗ ਕਰਵਾਇਆ ਜਾਵੇ, ਚਰਾਇਆ ਜਾਵੇ, ਤਾਂ ਇਹ ਸਭ ਤੋਂ ਵਧੀਆ ਆਪਸ਼ਨ ਹੈ, ਕਿਉਂਕਿ ਇਹ ਜਦੋਂ ਤੁਸੀਂ ਬੱਕਰੇ ਨੂੰ ਖਵਾਉਂਦੇ ਹੋ ਤਾਂ ਤੁਹਾਨੂੰ ਬੱਕਰੇ ਨੂੰ ਜਿਹੜੀ ਕੰਸਨਟਰੇਟ ਫੀਡ ਪਾਉਣ ਦੀ ਜ਼ਰੂਰਤ ਵੀ ਘੱਟ ਪੈਂਦੀ ਹੈ, ਬਹੁਤ ਜ਼ਿਆਦਾ ਘੱਟ ਪੈਂਦੀ ਹੈ। ਤਾਂ ਤੁਸੀਂ ਇਹ ਖਵਾ ਸਕਦੇ ਹੋ, ਇਹ ਅੱਜ ਦੇ ਟਾਈਮ ਵਿੱਚ ਬਹੁਤ ਵਧੀਆ ਵਰਕ ਕਰਦਾ ਹੈ।
ਜਿੱਥੇ ਮੂੰਗਫਲੀ, ਮੂੰਗੀ ਤੇ ਫਲੀ ਦਾ ਚਾਰਾ ਨਾ ਮਿਲੇ?
ਦੇਖੋ ਜੀ, ਹਾਂਜੀ।
ਛੋਲਿਆਂ ਦਾ ਨੀਰਾ ਹੁੰਦਾ ਜੀ ਜਿਹੜਾ?
ਛੋਲਿਆਂ ਨੀਰਾ ਥੋੜਾ ਹੈ ਜੀ ਘੱਟ ਖਾਂਦੀ ਹੈ ਨਾ, ਚਾਹ ਕੇ ਨਹੀਂ ਖਾਂਦੀ ਹੈਗੀ ਬੱਕਰੀ।
ਸਾਡੇ ਬਹੁਤ ਖਾਂਦੀ ਹੈ।
ਆਦਤ ਪਾਈ ਦੀ ਗੱਲ ਹੈ, ਤੂੜੀ ਵੀ ਖਾ ਲੈਂਦੀ ਹੈ ਬੱਕਰੀ ਜੇ ਆਪਾਂ ਸੁਭਾਅ ਪਾਈਏ ਤਾਂ, ਬਟ ਵੀ ਥੋੜਾ ਜਿਹਾ ਖੁਸ਼ਕ ਮੰਨਿਆ ਜਾਂਦਾ ਛੋਲਿਆਂ ਜਿਹੜਾ ਨੀਰਾ ਹੈਗਾ ਗਾ, ਥੋੜਾ ਜਿਹਾ ਘੱਟ ਖਾ ਕੇ ਖੁਸ਼ ਹੈ। ਲੇਕਿਨ ਜਿਹੜੇ ਬਾਕੀ ਚਾਰੇ ਆ, ਇਹ ਵੀ ਤੁਹਾਨੂੰ ਸੁੱਕੇ ਚਾਰੇ ਅਵੇਲੇਬਲ ਕਰਾਉਣੇ ਪੈਣਗੇ। ਤੁਸੀਂ ਇਹਦਾ ਤਰੀਕਾ ਹੈਗਾ ਇੱਕ, ਜਿਵੇਂ ਤੁਸੀਂ ਬਰਸੀਨ ਬੀਜ ਕੇ ਬਰਸੀਨ ਦਾ ਤੁਸੀਂ ਹੇਅ ਤਿਆਰ ਕਰ ਸਕਦੇ ਹੋ। ਉਹਨੂੰ ਛਾਂ ਦੇ ਵਿੱਚ ਸੁਕਾ ਕੇ ਉਹਨੂੰ ਕੀ ਸੁਕਾ ਲਓ, ਸੁਕਾ ਕੇ ਉਹ ਤੁਸੀਂ ਬੱਚਿਆਂ ਨੂੰ ਪਾਓਗੇ, ਉਹ 'ਚ ਵੀ ਜਿਹੜਾ ਪ੍ਰੋਟੀਨ ਕੰਟੈਂਟ ਹੈ ਉਹ ਬਹੁਤ ਜ਼ਿਆਦਾ ਹੁੰਦਾ ਹੈ। ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਅਗਰ ਤੁਸੀਂ ਫਾਰਮ ਕਰ ਰਹੇ ਹੋ ਤਾਂ ਤੁਸੀਂ ਆਪਸ਼ਨ ਤੁਹਾਡੇ ਕੋਲੇ ਬੱਕਰੀਆਂ ਨੂੰ ਗ੍ਰੇਜ਼ਿੰਗ ਦੀ ਵੀ ਹੋਣੀ ਚਾਹੀਦੀ ਹੈ। ਤੁਸੀਂ ਬੱਕਰੀਆਂ ਨੂੰ ਦੇਖੋ, ਆਪਾਂ ਹੁਣ ਤਿੰਨ ਤਰੀਕੇ ਨਾਲ ਪਾਲ ਸਕਦੇ ਹਾਂ। ਤਿੰਨ ਤਰੀਕੇ ਨਾਲ ਬੱਕਰੀ ਪਾਲੀ ਜਾਂਦੀ ਹੈਗੀ ਹਮੇਸ਼ਾ। ਦੇਖੋ ਜੀ, ਬੱਕਰੀ ਨੂੰ ਜਿਹੜਾ ਆਪਾਂ ਅਗਰ ਆਪਾਂ ਕੋਈ ਵੀ ਸਾਇੰਟੀਫਿਕ ਤਰੀਕੇ ਦੀ ਫਾਰਮਿੰਗ ਕਰਦੇ ਹਾਂ ਤਾਂ ਉਹ 'ਚ ਤਿੰਨ ਚੀਜ਼ਾਂ ਅਪਲਾਈ ਹੁੰਦੀਆਂ ਨੇ ਕਿ ਬੱਕਰੀ ਨੂੰ ਆਪਾਂ ਤਿੰਨ ਤਰੀਕੇ ਨਾਲ ਆਪਦੇ ਫਾਰਮ ਦੇ ਉੱਪਰ ਪਾਲ ਸਕਦੇ ਹਾਂ। ਕਿ ਸਭ ਤੋਂ ਪਹਿਲਾ ਹੈਗਾ ਸਟਾਲ ਫੀਡਿੰਗ। ਸਟਾਲ ਫੀਡਿੰਗ ਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਕਿ ਬੱਕਰੀ ਨੂੰ ਘਰੇ ਰੱਖ ਕੇ ਪਾਲਣਾ। ਦੂਸਰਾ ਹੈਗਾ ਸਟਾਲ ਫੀਡਿੰਗ ਪਲੱਸ ਗ੍ਰੇਜ਼ਿੰਗ। ਇਹ ਕੁਝ ਫਾਰਮਰ ਫਾਰਮੂਲਾ ਅਪਲਾਈ ਕਰਦੇ ਆ ਕਿ ਕੁਝ ਟਾਈਮ ਬੱਕਰੇ ਨੂੰ ਜਿਹੜੇ ਕਿ ਫੀਡ ਵਗੈਰਾ ਪਾਉਣੇ ਆ, ਸੁੱਕਾ ਚਾਰਾ ਪਾਉਣਾ, ਕੁਝ ਘਰੇ ਖਵਾਤਾ, ਨਾਲੇ ਇਹਨਾਂ ਨੂੰ ਬਾਹਰ ਜਾ ਕੇ ਚਰਾ ਲਏ, ਇਹ ਦੋਨੋਂ ਕੰਮ ਮਿਕਸ ਹੋ ਗਏ। ਇੱਕ ਹੁੰਦੇ ਆਪਣੇ ਗੋਡ ਕੀਪਰ ਹੁੰਦੇ ਜਿਹੜੇ ਵਿਚਾਰੇ ਆਜੜੀ ਵੀਰ ਵੇ ਬੱਕਰੇ ਨੂੰ ਹਮੇਸ਼ਾ ਸਾਰਾ ਦਿਨ ਹੀ ਬਾਹਰ ਚਾਰਦੇ ਆ, ਉਹਨੂੰ ਆਪਾਂ ਗ੍ਰੇਜ਼ਿੰਗ ਮੈਥਡ ਕਹਿ ਦਿੰਦੇ ਆ। ਲੇਕਿਨ ਅਗਰ ਆਪਾਂ ਨੂੰ ਕੋਸਟਿੰਗ ਦੀ ਗੱਲ ਕਰੀਏ, ਕੋਸਟਿੰਗ ਆਪਾਂ ਨੂੰ ਕਿੱਥੇ ਘੱਟ ਪੈਂਦੀ ਹੈ, ਤਾਂ ਜਿਹੜਾ ਸਟਾਲ ਫੀਡਿੰਗ ਹੈ, ਇਹ ਅੱਜ ਦੇ ਟਾਈਮ ਦੇ ਵਿੱਚ ਪੋਸੀਬਲ ਨਹੀਂ ਰਿਹਾ। ਇਹ ਬਹੁਤ ਘੱਟ ਹੋ ਗਿਆ, ਕਿਉਂਕਿ ਐਕਸਪੈਂਸਿਵ ਹੋ ਗਿਆ, ਬਹੁਤ ਜ਼ਿਆਦਾ ਮਹਿੰਗਾ ਹੋ ਗਿਆ ਬੱਕਰੀ ਨੂੰ ਪਾਲਣਾ। ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਮੈਂ, ਕਿੱਥੇ ਪਈ 25 ਰੁਪਏ ਖਰਚਾ ਆਉਂਦਾ ਸੀਗਾ, ਤਾਂ ਅੱਜ ਉਹੀ ਖਰਚਾ ਵੱਧ ਕੇ 50-60 ਰੁਪਏ ਹੋ ਚੁੱਕਿਆ।
ਤਾਂ ਇਹਨੂੰ ਹਰੇਕ ਫਾਰਮਰ ਕੀ ਆ ਅਫੋਰਡ ਨਹੀਂ ਕਰ ਪਾਉਂਦਾ, ਜਿਹਦੇ ਨਾਲ ਕੀ ਆ ਬੱਕਰੀ ਦੀ ਤੁਹਾਡੀ ਕੀ ਆ ਹੈਲਥ ਆ, ਉਹ ਸਿਹਤ ਖਰਾਬ ਹੋ ਸਕਦੀ ਆ, ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਖਵਾਵਾਂਗੇ ਤਾਂ ਆਪਣਾ ਕੀ ਆ ਫਿਰ ਖਰਚਾ ਵੱਧ, ਤਾਂ ਇਹਦੇ ਨਾਲ ਕਿ ਤੁਹਾਡੇ ਜਾਨਵਰ ਕਮਜ਼ੋਰ ਹੋ ਜਾਂਦੇ, ਜਿਹਦੇ ਨਾਲ ਕਿ ਗਰੋਥ ਦੇ ਉੱਪਰ ਫਰਕ ਪੈਂਦਾ। ਤਾਂ ਫਿਰ ਕੀ ਆ, ਇੱਕ ਦੂਸਰਾ ਮੈਥਡ ਜੇ ਸਭ ਤੋਂ ਵਧੀਆ ਮੰਨਿਆ ਜਾਂਦਾ ਗਾ, ਜਿਹੜਾ ਕਿ ਅਸੀਂ ਆਪਦੇ ਫਾਰਮ ਦੇ ਪਿਛਲੇ 5 ਸਾਲਾਂ ਤੋਂ ਅਪਲਾਈ ਕਰ ਰਹੇ ਹਾਂ, ਕਿਉਂਕਿ ਪਹਿਲਾਂ 2 ਸਾਲ ਅਸੀਂ ਫਾਰਮ ਨੂੰ ਟੋਟਲੀ ਆਪਾਂ ਸਟਾਲ ਫੀਡਿੰਗ ਤੇ ਰੱਖਿਆ ਸੀਗਾ, ਫਿਰ ਅਸੀਂ ਉਹ ਤੋਂ ਬਾਅਦ ਗਰੇਜ਼ਿੰਗ ਕਰਾਉਣਾ ਔਰ ਪਲੱਸ ਸਟਾਲ ਫੀਡਿੰਗ, ਇਹ ਦੋਨੋਂ ਮੈਥਡ ਸਾਡੇ ਚੱਲਦੇ ਆ। ਹੁਣ ਇਹਦੇ ਵਿੱਚ ਕੀ ਹੁੰਦਾ ਗਾ ਕਿ ਆਪਾਂ ਖਰਚਾ ਘੱਟ ਕਰਨਾ, ਠੀਕ ਹੈ। ਆਪਾਂ ਨੂੰ ਪਤਾ ਕਿ ਅਸੀਂ ਇਹ ਚੀਜ਼ਾਂ ਤਰੀਕਾ ਕੱਢਿਆ ਹੋਇਆ ਕਿ ਜਿਹੜੇ ਸਾਡੀਆਂ ਜ਼ਮੀਨਾਂ ਨੇ, ਮੰਨ ਚਲੋ ਫਸਲਾਂ ਹੁੰਦੀਆਂ, ਅਗਰ ਅਸੀਂ ਬੱਕਰੀਆਂ ਵਾਸਤੇ 4 ਕਿੱਲੇ ਜਗ੍ਹਾ ਰੱਖ ਲਈ ਤਾਂ ਉਹ ਸਾਨੂੰ ਬੱਕਰੀਆਂ ਉਹ ਚਾਰਾ ਨਾਲੋਂ ਜਿਹੜਾ ਆਪਾਂ ਫਸਲ ਕੱਢਣੀ ਸੀਗੀ ਉਹਨਾਂ ਚੋਂ ਬੱਕਰੀਆਂ ਸਾਨੂੰ ਵੱਧ ਕਮਾ ਕੇ ਦੇ ਦਿੰਦੀਆਂ ਨੇ, ਕਿਉਂਕਿ ਸਾਡੀ ਆਪਦੀ ਜ਼ਮੀਨ ਹੈ। ਹੁਣ ਅਸੀਂ ਕੀ ਕਰਦੇ ਹਾਂ, ਉਹਨਾਂ ਵਿੱਚੋਂ 4 ਏਕੜ ਨੂੰ ਅਸੀਂ ਇਹਨਾਂ ਵਾਸਤੇ ਗਰੇਜਿੰਗ ਫੀਲਡ ਬਣਾ ਰੱਖਿਆ, ਜਿਹਦੇ ਵਿੱਚ ਕਿ ਅਸੀਂ ਪ੍ਰੋਪਰ ਤਰੀਕੇ ਨਾਲ ਸਾਰਾ ਜੰਤਰ ਲਾਇਆ ਹੋਇਆ। ਸੁਬਾਹ ਅਸੀਂ ਬੱਕਰੀਆਂ ਨੂੰ 2 ਘੰਟੇ ਦੇ ਵਿੱਚ ਚਰਾਉਣੇ ਆ, ਸ਼ਾਮ ਨੂੰ 2 ਘੰਟੇ ਚਰਾਉਣੇ ਆ। ਦਿਨੇ ਸਾਰਾ ਦਿਨ ਬੱਕਰੀਆਂ ਰੈਸਟ ਤੇ ਹੁੰਦੀਆਂ ਨੇ, ਕਿਉਂਕਿ ਜਦੋਂ ਜਿਹੜਾ ਆਹ ਚੀਜ਼ ਆ ਇਹ 'ਚ ਬਹੁਤ ਪਾਵਰ ਹੁੰਦੀ ਹੈ। ਇਹ ਸਭ ਤੋਂ ਵਧੀਆ ਜਿਹੜਾ ਗ੍ਰੀਨ ਫੋਡਰ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਮੋਇਸਚਰਾਈਜ਼ਰ ਘੱਟ ਹੁੰਦਾ ਔਰ ਪ੍ਰੋਟੀਨ ਕੰਟੈਂਟ ਜਿਹੜਾ ਕਿ ਜ਼ਿਆਦਾ ਪਾਇਆ ਜਾਂਦਾ। ਤਾਂ ਇਹਦੇ ਮੈਥਡ ਦੇ ਵਿੱਚ ਕਿੱਥੇ ਸਾਡਾ ਪੈਸਾ ਕਿੱਥੇ ਬਚਦਾ ਗਾ ਆਪਣਾ, ਕਿ ਜਿਹੜਾ ਕਿ ਆਪਣਾ ਦਾਣਾ ਹੈ, ਕੰਸਨਟਰੇਟਡ ਫੀਡ ਹੈ, ਉਹ ਆਪਾਂ ਨੂੰ ਪਾਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਬੱਕਰੀਆਂ ਦੇ ਢਿੱਡ ਭਰ ਜਾਂਦਾ। ਕੋਈ ਸੁੱਕਾ ਚਾਰਾ ਕਿ ਬੱਕਰੀਆਂ ਇਹਦੇ ਨਾਲ ਕੀ ਖਾ ਕੇ ਆਪਦੀ ਜਿਹੜੀ ਪੂਰਤੀ ਹੈ ਸਰੀਰ ਦੀ ਉਹ ਪੂਰੀ ਕਰ ਲੈਂਦੀਆਂ ਨੇ। ਤਾਂ ਇੱਥੇ ਕੀ ਹੁਣ ਖਰਚਾ ਬਿਲਕੁਲ ਘਟ ਕੇ ਘੱਟ ਰਹਿ ਗਿਆ। ਤਾਂ ਤੁਸੀਂ ਕੀ ਆ ਆਪਦੇ ਖੇਤ ਨੂੰ ਹੀ ਇੱਕ ਗਰੇਜ਼ਿੰਗ ਯੂਨਿਟ ਬਣਾ ਸਕਦੇ ਹੋ ਇਹਨਾਂ ਵਾਸਤੇ। ਜਿਹਦੇ ਕੋਲ ਕਿੱਲਾ, ਅੱਧਾ ਕਿੱਲਾ, 2 ਕਿੱਲੇ ਜਗ੍ਹਾ ਤੁਸੀਂ ਅਗਰ ਰੱਖ ਲਈ, ਤਾਂ ਇਹਦੇ ਵਿੱਚ ਅਸੀਂ ਹੁਣ ਕੁਝ ਨਹੀਂ ਬੀਜਦੇ। 4 ਏਕੜ ਦੇ ਵਿੱਚ ਅਸੀਂ ਇਕੱਲਾ ਜੰਤਰ ਹੀ ਖੜਾ ਰਹੂਗਾ। ਹੁਣ ਇਸ ਤੋਂ ਬਾਅਦ ਮੌਨਸੂਨ ਆ ਗਈ, ਆਪਾਂ ਨੂੰ ਪਤਾ ਬਾਰਿਸ਼ਾਂ ਸਟਾਰਟ ਹੋ ਜਾਣਗੀਆਂ, ਜਿਹਦੇ ਨਾਲ ਕਿ ਖਰਪਤਵਾਰ ਉਹੀ ਵਾਹਣਾਂ ਦੇ ਵਿੱਚ ਜ਼ਿਆਦਾ ਉੱਗਿਆ ਹੁੰਦਾ। ਤਾਂ ਫਿਰ ਕੀ ਅਸੀਂ ਬੱਕਰੇ ਨੂੰ ਉਹਦੇ ਵਿੱਚ ਚਰਾਉਣੇ ਆ। ਘੱਟੋ ਘੱਟ ਵੀ ਸਾਡਾ 4-5 ਮਹੀਨੇ ਦਾ ਜਿਹੜਾ ਕੀ ਟਾਈਮ ਹੈ, ਉਹ ਸਾਡਾ ਇਸ ਤਰੀਕੇ ਨਾਲ ਵਧੀਆ ਗਰੇਜ਼ਿੰਗ ਕਰਵਾ ਕੇ ਬੱਕਰੇ ਨੂੰ ਕੱਢ ਲੈਣੇ ਆ। ਫਿਰ ਅੱਗੇ ਸਰਦੀ ਆ ਜਾਂਦੀ ਹੈ। ਸਰਦੀਆਂ ਦੇ ਵਿੱਚ ਕੀ ਆਪਣੇ ਸੜਕਾਂ ਤੇ, ਨਹਿਰਾਂ ਤੇ ਆਲੇ ਦੁਆਲੇ ਕੀ ਚਾਰਾਗਾਹ ਜਿਹੜੀਆਂ ਜਗ੍ਹਾਵਾਂ ਪਈਆਂ ਹੁੰਦੀਆਂ ਨੇ, ਤਾਂ ਉਸ ਤਰੀਕੇ ਨਾਲ ਕੀ ਆ ਬੱਕਰੀ ਨੂੰ ਆਪਾਂ ਪਾਲ ਸਕਦੇ ਹਾਂ। ਹੁਣ ਟੋਟਲ ਗਰੇਜ਼ਿੰਗ ਦੇ ਵਿੱਚ ਇਹਦੇ ਵਿੱਚ ਕੀ ਆਪਣੀ ਕੋਸਟਿੰਗ ਘਟ ਕੇ ਬਿਲਕੁਲ ਅੱਧੀ ਰਹਿ ਗਈ, ਕਿਉਂਕਿ ਬਾਹਰ ਚਰਾ ਲਿਆ ਆਪਾਂ। ਔਰ ਇਹਦੇ ਵਿੱਚ ਕੀ ਹੈ, ਗਰੇਜ਼ਿੰਗ ਦੇ ਵਿੱਚ ਕੀ ਆਪਣਾ ਟੋਟਲ ਸਾਰਾ ਹੀ ਫ੍ਰੀ ਹੋ ਜਾਂਦਾ। ਜਿਹੜੇ ਆਪਣੇ ਵੀਰ ਭਾਈ ਚਾਰਦੇ ਆ ਲੋਕ, ਉਹਨਾਂ ਨੂੰ ਪਤਾ ਹੈ, ਕਿਉਂਕਿ ਇਸ ਤਰੀਕੇ ਨਾਲ ਬੱਕਰੀ ਨੂੰ ਅਗਰ ਆਪਾਂ ਪਾਲਾਂਗੇ ਤਾਂ ਤੁਸੀਂ ਜਿਹੜੇ ਕਿ ਬੱਕਰੀਆਂ ਦੀ ਦੁੱਧ ਦੀ ਪ੍ਰੋਡਕਸ਼ਨ, ਉਹਨਾਂ ਦੀ ਹੈਲਥ, ਉਹਦੇ ਵਿੱਚ ਤੁਸੀਂ ਸੁਧਾਰ ਦੇਖ ਸਕਦੇ ਹੋ, ਕਿਉਂਕਿ ਕਿਤੇ ਨਾ ਕਿਤੇ ਬੱਕਰੀ ਨੂੰ ਜਿਹੜਾ ਕਿ ਬਾਹਰ ਚਰਾਉਣਾ ਵੀ ਇੱਕ ਲਾਜ਼ਮੀ ਮੰਨਿਆ ਜਾਂਦਾ, ਠੀਕ ਹੈ। ਹੁਣ ਜਦੋਂ ਅਸੀਂ ਕੰਮ ਸ਼ੁਰੂ ਕੀਤਾ ਸੀਗਾ, ਉਦੋਂ ਅਸੀਂ ਫਿਰ ਪੜ੍ਹੇ ਲਿਖੇ ਸੀਗੇ, ਥੋੜ੍ਹੀ ਸ਼ਰਮ ਜਿਹੀ ਤਾਂ ਹੁੰਦੀ ਆ, ਬਾਹਰ ਕਿਵੇਂ ਚਾਰ ਕੇ ਆਵਾਂਗੇ ਨਾ ਬੱਕਰੀਆਂ ਨੂੰ। ਤਾਂ ਜਦੋਂ ਬੰਦੇ ਦਾ ਕੰਮ ਚੱਲ ਜਾਂਦਾ, ਫਿਰ ਉਹ ਚੀਜ਼ਾਂ ਨਾਰਮਲ ਲੱਗਣ ਲੱਗ ਜਾਂਦੀਆਂ ਆਪਾਂ ਨੂੰ, ਠੀਕ ਹੈ। ਹੁਣ ਤਾਂ ਚਲੋ ਸਾਰਾ ਕੰਮ ਚੱਲੀ ਜਾਂਦਾ, ਸਿਸਟਮ ਬੰਦੇ ਰੱਖੇ ਹੋਏ ਹੈਗੇ, ਚਾਹੇ ਖੋਲੀ ਜਾਂਦੇ ਆ ਨਾ। ਬਟ ਕੀ ਆ, ਤੁਸੀਂ ਇਹ ਚੀਜ਼ ਦੀ ਹੈਬਿਟ ਬਣਾਓ ਕਿ ਤੁਸੀਂ ਬੱਕਰੀਆਂ ਦਾ ਉਹਨੂੰ ਗਰੇਜ਼ਿੰਗ ਦੀ ਆਪਸ਼ਨ ਅਗਰ ਤੁਹਾਡੇ ਕੋਲ ਹੈਗੀ ਆ ਤਾਂ ਤੁਹਾਡੇ ਲਈ ਬਹੁਤ ਵਧੀਆ ਰਹੂਗਾ।
ਠੀਕ ਹੈ, ਸਮਝ ਆਇਆ ਤੁਹਾਨੂੰ ਜੀ? ਤਾਂ ਇਸ ਤਰੀਕੇ ਨਾਲ ਕਿ ਆਪਾਂ ਬੱਕਰੀ ਪਾਲਣ ਕਰ ਸਕਦੇ ਹਾਂ। ਹੁਣ ਅੱਗੇ ਇੱਕ ਛੋਟਾ ਜਿਹਾ ਆਪਾਂ ਗੱਲ ਡਿਸਕਸ ਕਰ ਲਈਏ।